ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਸਰਬ ਕਾਲੇ, ਨਮੋ ਸਰਬ ਦਿਆਲੇ, ਨਮੋ ਸਰਬ ਰੂਪੇ, ਨਮੋ ਸਰਬ ਭੂਪੇ, ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ। ਨਮਸਤਸਤ ਦੇਵੈ, ਨਮਸਤੰ ਅਭੇਵੈ, ਨਮਸਤੰ ਅਜਨਮੇ, ਨਮਸਤੰ ਸੁਬਨਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਆਓ ਜੋ ਸ੍ਰੀ ਜਾਪ ਸਾਹਿਬ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੀਆਂ ਵਿਚਾਰਾਂ ਅਤੇ ਸੰਥਿਆ ਆਪਾਂ ਕੁਝ ਦਿਨਾਂ ਤੋਂ ਕਰ ਰਹੇ ਹਾਂ। ਸੋ ਅਗਲੀਆਂ ਪੌੜੀਆਂ ਦੀ ਜੋ ਵਿਆਖਿਆ ਹੈ ਅਤੇ ਸੰਥਿਆ ਹੈ, ਉਹ ਕਰਕੇ ਲਾਹੇ ਪ੍ਰਾਪਤ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਸਰਬ ਕਾਲੇ। ਸੋ ਨਮੋ ਸਰਬ ਕਾਲੇ, ਕਾਲੇ ਪਾਠ ਹੈ, ਕਾਲੇ ਪਾਠ ਨਹੀਂ ਕਰਨਾ, ਕਾਲੇ ਪਾਠ ਕਰਨਾ ਹੈ। ਕਾਲੇ, ਕੱਕੇ ਕੰਨਾ ਲੱਲੇ ਲਾਂ, ਕਾਲੇ। ਸੋ ਕਾਲੇ ਦਾ ਭਾਵ ਹੈ ਕਾਲ। ਸੋ ਸਾਰਿਆਂ ਦੇ ਸਾਰਿਆਂ ਦਾ ਕਾਲ ਕਰਨ ਵਾਲੇ, ਸਾਰਿਆਂ ਦਾ ਕਾਲ ਕਰਨ ਵਾਲੇ ਹੇ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਦਿਆਲੇ। ਦਿਆਲੇ, ਦੱਦੇ ਨੂੰ ਸਿਹਾਰੀ, ਐੜੇ ਕੰਨਾ ਲੱਲੇ ਲਾਂ, ਦਿਆਲੇ, ਦਿਆਲੇ ਪਾਠ ਹੈ, ਇਹ ਸਿਹਾਰੀ ਨਾਲ ਹੈ। ਸੋ ਦਿਆਲੇ, ਦਿਆਲੇ ਪਾਠ ਕਰਨਾ ਹੈ। ਨਮੋ ਸਰਬ ਦਿਆਲੇ, ਸਾਰਿਆਂ ਤੇ ਦਇਆ ਕਰਨ ਵਾਲੇ, ਦਇਆ ਦੇ ਘਰ, ਸਾਰਿਆਂ ਉੱਤੇ ਦਇਆ ਕਰਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਰੂਪੇ। ਸੋ ਸਾਰਿਆਂ ਰੂਪਾਂ ਵਿੱਚ ਅਸਥਿਤ ਪਰਮਾਤਮਾ, ਤੈਨੂੰ ਨਮਸਕਾਰ ਹੈ। ਸਾਰਿਆਂ ਰੂਪਾਂ ਨੂੰ ਘੜਨ ਵਾਲੇ, ਆਕਾਰਾਂ ਨੂੰ ਘੜਨ ਵਾਲੇ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਭੂਪੇ। ਸੋ ਭੂਪੇ, ਭੱਬੇ ਨੂੰ ਦੋ ਦਲੌਂਕੜਾਂ ਹਨ, ਪੱਪੇ ਲਾਂ, ਭੂਪੇ। ਸੋ ਭੂਪੇ ਦਾ ਅਰਥ ਅਰਥ ਹੈ ਪਾਤਸ਼ਾਹ, ਸਾਰਿਆਂ ਦੇ ਪਾਤਸ਼ਾਹ, ਸਾਰਿਆਂ ਦੇ ਰਾਜਾ ਸਰੂਪ ਪਾਤਸ਼ਾਹ ਸਰੂਪ ਵਾਹਿਗੁਰੂ ਜੀ, ਸਾਰਿਆਂ ਦੇ ਰਾਜਾ ਸਰੂਪ ਪਾਤਸ਼ਾਹ ਸਰੂਪ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ।
ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜੋ ਰਾਜਿਆਂ ਦਾ ਵੀ ਰਾਜਾ ਹੈ, ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ। ਨਮੋ ਸਰਬ ਖਾਪੇ। ਸੋ ਖਾਪੇ ਪਾਠ ਕਰਨਾ ਹੈ। ਸੋ ਖਾਪੇ ਤੋਂ ਭਾਵ ਹੈ ਨਾਸ, ਸਾਰਿਆਂ ਨੂੰ ਨਾਸ ਕਰਨ ਵਾਲੇ ਵਾਹਿਗੁਰੂ, ਸਾਰਿਆਂ ਨੂੰ ਨਾਸ ਕਰਨ ਵਾਲੇ, ਸਮਾਪਤ ਕਰਨ ਵਾਲੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਥਾਪੇ। ਸੋ ਥਾਪਣ ਵਾਲੇ, ਜੀਵਾਂ ਨੂੰ ਅਸਥਿਤ ਕਰਨ ਵਾਲੇ, ਜੀਵਾਂ ਦੀ ਸਿਰਜਣਾ ਕਰਨ ਵਾਲੇ, ਦੀ ਜੀਆਂ ਜੀਵਾਂ ਨੂੰ ਥਾਪਣ ਵਾਲੇ, ਸੋ ਜੀਵਾਂ ਨੂੰ ਘੜਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ। ਜੀਵਾਂ ਨੂੰ ਥਾਪਣ ਵਾਲੇ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਕਾਲੇ। ਸੋ ਇੱਥੇ ਵੀ ਕਾਲੇ ਪਾਠ ਆਇਆ ਹੈ। ਇੱਥੇ ਜਿਹੜਾ ਅਰਥ ਕਰਨਾ ਹੈ ਉਹ ਕਰਨਾ ਹੈ ਸਮੇਂ ਨਾਲ। ਸੋ ਸਾਰਿਆਂ ਸਮਿਆਂ ਵਿੱਚ ਆਏ ਹੋਏ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਕਾਲੇ, ਸਾਰੇ ਸਮਿਆਂ ਵਿੱਚ ਆਏ ਹੋਏ, ਸਾਰੇ ਸਮਿਆਂ ਵਿੱਚ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਪਾਲੇ, ਸਾਰਿਆਂ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਪਾਲੇ ਪਾਠ। ਸੋ ਸਾਰਿਆਂ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਨਮਸਤਸਤ ਦੇਵੈ। ਸੋ ਨਮਸਤਸਤ ਪਾਠ ਇਕੱਠਾ ਹੀ ਕਰਨਾ ਹੈ। ਦੇਵੈ, ਦੱਦੇ ਨੂੰ ਲਾਂ ਤੇ ਵਾਵੇ ਨੂੰ ਦੋ ਦਲਾਵਾਂ ਹਨ, ਦੇਵੈ ਪਾਠ। ਸੋ ਦੇਵੈ ਦਾ ਅਰਥ ਹੈ ਪ੍ਰਕਾਸ਼। ਪ੍ਰਕਾਸ਼ ਰੂਪ ਵਾਹਿਗੁਰੂ, ਪੂਜਨ ਯੋਗ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ। ਪ੍ਰਕਾਸ਼ ਸਰੂਪ ਵਾਹਿਗੁਰੂ ਜੀ ਆਪ ਜੀ ਨੂੰ ਨਮਸਕਾਰ ਹੈ। ਨਮਸਤੰ ਅਭੇਵੈ। ਸੋ ਦੋ ਦਲਾਵਾਂ ਆਪਾਂ ਲਾ ਕੇ ਬੋਲਣੀਆਂ ਹਨ। ਸੋ ਲਗਾ ਮਾਤਰਾ ਜਿਹੜੀ ਉਹ ਲਾਉਣੀ ਬਹੁਤ ਜ਼ਰੂਰੀ ਹੈ। ਦੇਵੈ ਸੋ ਅਭੇਵੈ, ਐੜਾ ਅਗੇਤਰ ਹੈ, ਭੱਬੇ ਨੂੰ ਲਾਂ ਤੇ ਵਾਵੇ ਨੂੰ ਦੋ ਦਲਾਵਾਂ ਹਨ, ਅਭੇਵੈ। ਸੋ ਅਭੇਵੈ ਪਾਠ ਕਰਨਾ। ਨਮਸਤੰ ਅਭੇਵੈ। ਸੋ ਜਿਹੜਾ ਭੈ ਤੋਂ ਰਹਿਤ ਰਹਿਤ ਹੈ, ਜਿਹਨੂੰ ਭੈ ਕੋਈ ਨਹੀਂ, ਸੋ ਐਸੇ ਵਾਹਿਗੁਰੂ ਨੂੰ ਨਮਸਕਾਰ ਹੈ ਜਿਹੜਾ ਡਰ ਭੈ ਤੋਂ ਰਹਿਤ ਹੈ। ਨਮਸਤੰ ਅਜਨਮੇ। ਸੋ ਜਨਮਾਂ ਤੋਂ ਰਹਿਤ ਹੈ, ਜੰਮਣ ਤੋਂ ਰਹਿਤ ਹੈ ਜਿਹੜਾ ਵਾਹਿਗੁਰੂ, ਉਸ ਵਾਹਿਗੁਰੂ ਨੂੰ ਨਮਸਕਾਰ ਹੈ। ਨਮਸਤੰ ਸੋ ਬਨਮੇ। ਸੋ ਬਨਮੇ ਪਾਠ ਇਕੱਠਾ ਹੀ ਕਰਨਾ ਹੈ, ਸੋ ਬਨਮੇ ਨਹੀਂ ਕਰਨਾ। ਸੋ ਇਹ ਪਾਠ ਇਕੱਠਾ ਹੀ ਹੈ, ਸੋ ਬਨਮੇ। ਸੋ ਸੋ ਦਾ ਅਰਥ ਹੈ ਸੰਸਾਰ। ਸੰਸਾਰ ਰੂਪ ਬਣ ਵਿੱਚ ਆਏ ਹੋਏ, ਬਣ ਬਗੀਚੀ, ਸੰਸਾਰ ਰੂਪ ਬਗੀਚੀ ਵਿੱਚ ਆਏ ਹੋਏ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ। ਸੋ ਨਾਮ ਹੈ ਸਾਧ ਸੰਗਤ ਦਾ। ਸਾਧ ਸੰਗਤ ਰੂਪ ਬਣ ਵਿੱਚ, ਸਾਧ ਸੰਗਤ ਰੂਪ ਬਗੀਚੇ ਵਿੱਚ ਹੇ ਪ੍ਰਮਾਤਮਾ ਜੀ, ਸੋ ਭਗਤੀ ਰੂਪ ਸੁਗੰਧੀ ਭਰਨ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਸੋ ਅੰਤਿਸ਼ਕਰਨ ਰੂਪ ਬਣ ਵਿੱਚ, ਸੋ ਬਗੀਚੇ ਵਿੱਚ ਪ੍ਰੇਮ ਰੂਪ ਸੁਗੰਧੀ ਭਰਨ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮਸਤੰ ਸੋ ਬਨ ਮੇ। ਸੋ ਇਕੱਠਾ ਹੀ ਪਾਠ ਕਰਨਾ ਹੈ। ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।